ਕਿਆ ਹਾਲ ਹੈ ਮਿੱਤਰੋ? ਮੈਂ ਚਲਾ ਰਿਹਾ ਉਨਾਹਠ ਗਿਆਰਾਂ। ਦੇਖੋ, ਕਰੋ ਚੈੱਕ ਉਨਾਹਠ ਗਿਆਰਾਂ। ਆ ਸਹਿ ਪਾ ਰਿਹਾ, ਕਿਆ ਕਹਿੰਦੇ ਹੁੰਦੇ ਇਹਨੂੰ? ਕਿਆ ਪਾ ਰਿਹਾ ਤੂੰ? ਆਹ ਕੰਨੀ। ਕੰਨੀ ਸਹਿ ਪਾ ਰਿਹਾ ਕੰਨੀ। ਗੱਟੂ ਲਿਆਇਆ ਸਾਹਿਬ ਗੱਟੂ। ਇੱਧਰ ਸਹਿਜ ਬੈਠੀ ਹੈ ਨੱਪਲ ਜੀ। ਆਏ ਮੁਸਕਰਾਹਟ। ਅੱਛਾ, ਆ ਵੀਰਾ ਫਿਰਦਾ ਜੀ, ਆ ਖੁਸ਼ ਫਿਰਦਾ, ਖੁਸ਼ ਖੁਸ਼। ਨਹਾ ਲਿਆ ਜੀ, ਬਹੁਤ ਔਖਾ ਨਹਾਇਆ। ਪੱਚੀ ਸਾਲ ਹੋ ਗਏ ਕਹਿੰਦਾ, ਅਗਲ ਪਿਛਲੀ ਲੋਹੜੀ ਦਾ ਨਹਾਇਆ ਪਤਾ। ਲਾ ਦੇ ਧੱਕਾ, ਲਾਈ ਮੜਾ ਜਾ। ਚੱਲ ਚੱਲ ਵੀ ਜੋਬਰ, ਇਹ ਲੈ ਦਾ ਵਿੱਚੇ ਫਸ ਗਿਆ ਟਾਇਰ ਇਹਦੇ। ਖੜ ਦੇ ਇੱਕ ਮਿੰਟ, ਬਸ ਚੱਲ ਵੀ। ਉਹ ਚੋਬਰ ਨਹੀਂ ਮੱਥੇ ਉੱਤੇ ਆਉਂਦੀ ਗੋਲੀਆਂ। ਹਾਏ ਹਾਏ, ਉਹ ਯਾਰ ਇਹ ਤਾਂ ਬੰਦੇ ਹੋ ਗਿਆ। ਚੱਲ ਵੀ ਮਿੱਤਰੋ, ਚੜਾਉਣ ਲੱਗੇ ਸੀ ਪਤੰਗ, ਪਤਾ ਨਹੀਂ ਚੜਨਾ ਪਤਾ ਨਹੀਂ ਨਹੀਂ। ਤੁਸੀਂ ਐਨਕ ਚੈੱਕ ਕਰੋ, ਪਤੰਗ ਤਾਂ ਫੇਰ ਦੇਖੂਗੇ। ਧੁੱਪ ਵੀ ਨਿਕਲ ਆਈ।
ਨਹੀਂ ਹੈਗਾ।
क्या?
ਉਹ ਨਹੀਂ ਦਿੰਦਾ।
क्या?
ਉਹ ਨਹੀਂ ਦਿੰਦਾ ਉਹਦੇ।
अच्छा चलो कोई बात नहीं, गं- गंदी है गंदी। तुम ऐसे कर दो बीरे और बीरे ने देख ऐसा कर कर दे के
ਇੱਕ ਵਾਰ ਫੁਲਾ ਕੇ ਦੇ।
आगे सी
ਫਿਰ ਆਪਣੇ ਆਪ ਭੁੱਲ ਜਾਣਾ ਨਾ। ਉਹਦੀ ਮੰਮਾ ਕੋਲ ਛੱਡ।
ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚੁਬਾਰੇ ਇੱਕ ਵਾਰ ਗੋਰੀਏ।
ਪਤੰਗ ਟੁੱਟ ਗਿਆ, ਹੁਣ ਇਕੱਠੇ ਕਰ ਰਿਹਾ ਹੈ। ਕਿਆ ਕਹਿਣਾ ਚਾਹੁੰਦਾ ਸਾਹਿਬ ਤੂੰ? ਦੁੱਖ ਹੋ ਰਿਹਾ ਹੁਣ।
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ। ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਹੁੰਦਾ।
ਨਵਾਂ ਲਿਆਉਂਗਾ।
ਬਹੁਤ ਹੈ ਇਹਦੇ ਪਾ।
ਦੇਖੋ ਵੀ ਸਾਹਿਬ ਉਡਾ ਰਿਹਾ ਪਤੰਗ, ਪਤਾ ਨਹੀਂ ਉੜਨਾ ਪਤਾ ਨਹੀਂ ਇਹ ਤੇ। ਮੈਨੂੰ ਤੇਰੀ ਕੰਨੀ ਗਲਤ ਲੱਗਦੀ।
ਕੰਨੀ ਮੈਂ
ਫੇਰ ਤੂੰ ਗਲਤ ਹੈ।
ਹਵਾ ਆ ਗਈ, ਚੱਲ ਚੱਲ ਚੱਲ।
ਦੇ ਦੇ ਇਹਨੂੰ ਕੰਨੀ ਹੈ।
ਹਵਾ ਆ ਗਈ, ਇੱਧਰ ਮੋੜ। ਹਾਂ ਨੋਨਾ ਤੱਕ।
ਅੱਛਾ, ਤੂੰ ਸਿਖਾਉਂਦਾ ਰਿਹਾ ਵੀਰੇ ਨੂੰ।
ਪੁੱਠੀ ਪਾ ਦੀ।
ਧੁੱਪ ਸੋਹਣੀ ਨਿਕਲੀ ਬੰਬਿਓ।
ਸਿੱਧੀ ਹੈ। ਹਾਂ, ਮੋੜ, ਭੱਜ ਲਾ ਬਸ ਵਿੱਚ ਨੂੰ।
ਦੇਖੋ ਜੀ ਕੱਪੜੇ, ਤੁਹਾਡੇ ਘਰ ਕਿੱਥੇ ਹੋਣੇ ਇੰਨੇ ਕੱਪੜੇ? ਤਾਰ ਨੂੰ ਵੀ ਸਾਹ ਲੈਣ ਜਗ੍ਹਾ ਨਹੀਂ ਮਿੱਤਰੋ। ਪਿੱਛੇ ਵਾਲਾ ਵਿਊ ਚੈੱਕ ਕਰੋ ਕੋਠੇ ਤੋਂ। ਸਹਿਜ ਕਹਿੰਦੇ ਕੋਠੇ ਉੱਤੋਂ ਉੱਡ ਗਈ।
ਦੱਸ ਕਿਹਦੀ ਕੁੜੀ ਤੂੰ?
ਭੋਲੇ ਦੀ।
ਉਹ ਲੈ ਕਿਹੜੇ ਦੀ?
ਭੋਲੇ ਤੂੰ ਦੀ।
ਟੁੰਗ ਲੁੰਗ ਲੁੰਗ ਤੇ ਤੇ ਨਹੀਂ ਉੜਨਾ ਹੈ। ਚੱਲ ਤੇ ਪਤੰਗ ਪਾੜ ਲੈਣਾ, ਤੂੰ ਪਤੰਗ ਪਾੜ ਲੈਣਾ।
ਪਏ ਤੇ ਕੋ ਜੇ ਦੋ।
ਦੋ ਪਏ ਪਾ। ਪੀਰਾ ਪਤਾ ਨੀ ਕਿਹੜੀ ਸੋਚਾਂ ਚ ਬਾਬਿਓ।
ਤੂੰ ਕਿੱਥੇ ਬਚਕਣਾ ਕਿਸੇ ਨੂੰ? ਤੂੰ ਨਹੀਂ ਬਚਕਦਾ, ਤੂੰ ਨਹੀਂ ਬਚਕਦਾ ਕਿਸੇ ਨੂੰ, ਤੂੰ ਤਾਂ ਛੱਡਦਾ ਹੀ ਨਹੀਂ, ਤੂੰ ਤਾਂ ਮਾਰੀ ਤੁਰਿਆ ਆਉਣਾ ਫੜ ਕੇ, ਨਜ਼ਾਰਾ ਆ ਗਿਆ।
ਇਹ ਲੈ ਅੜਾਊਂਗਾ ਅੜਾਊਂਗਾ ਐ ਤਾਂ ਅੜਾਊਂਗਾ। ਵੀਰੇ ਦੇ ਦੇ ਕੰਨੀ ਤਾਂ ਕਿਆ ਹੋ ਗਿਆ? ਪਤੰਗ ਵਧੀਆ ਨੀ ਲੱਗਦਾ ਓਏ ਮੈਨੂੰ।
ਕਿਵੇਂ ਆ? ਚਾਹ ਹੀ ਪਿਆ ਦੇ।
ਪਤੰਗ ਵਧੀਆ ਨਹੀਂ, ਕੋਈ ਕੰਨੀ ਨਹੀਂ ਦੇ ਰਿਹਾ ਤਾਂ।
ਲੈ ਉੜਤਾ ਗਿਆ ਤਾਂ ਹੁਣ। ਕੰਨੀ ਨੇ ਵੀ ਧਾੜਾ ਨਹੀਂ ਤਾਂ ਇੰਨਾ ਕਢਾਉਣਾ ਕੰਨੀ ਨੇ, ਹੋਰ ਕਿੰਨਾ ਕਢਾ ਦੇਣਾ ਕੰਨੀ ਨੇ, ਗਾਂ ਚੰਦ ਤੱਕ ਲਾ ਦੇਣਾ।
ਉਦਣ ਅਸੀਂ ਉੱਥੇ ਪਹੁੰਚਾ ਤਾਂ ਦਿਖਦਾ ਵੀ ਨਹੀਂ ਤਾਂ।
ਦਿਖਦਾ ਨਹੀਂ ਤਾਂ ਵੀ ਦੇਖਿਆ ਇੱਕਣਾ ਤਾਂ ਤਾਰੇ ਇੱਕਣਾ ਤਾਂ ਦਿਖਦਾ ਹੀ ਨਹੀਂ ਤਾਂ।
ਹੈ ਕੰਨੀ ਨਹੀਂ।
ਬੂਆ ਦੇਖੋ ਜੀ ਵਰਕ ਹਾਰਡ ਕਰ ਰਹੀ ਹੈ, ਦੇਖੋ ਜੀ, ਹੈ ਨਾ ਬੂਆ? ਦੇਖੋ ਜੀ ਦੇਖੋ। ਅੱਛਾ ਚੜਦਾ ਨਹੀਂ ਪਤੰਗ ਇਹਨਾਂ ਤੇ। ਦਸ ਆ ਮੁੰਡਾ ਗੱਟੂ ਲਿਆ ਚਾਰ ਸੌ ਰੁਪਏ ਦਾ।
ਨਹੀਂ ਹੈ।
ਪੁਲਿਸ ਨੂੰ ਕੰਟੈਂਟ ਕਰੋ ਜੀ, ਕੰਟੈਕਟ ਕਰੋ ਪੁਲਿਸ ਨੂੰ। ਕਿੱਥੇ ਗਿਆ ਤੂੰ? ਮੇਰੀ ਗਰਦਨ ਨਾਲ ਆ ਦੀ ਪੈਰਾਂ ਮਾ ਫਸਾ ਦੀ ਓਏ।
ਭਾਈ ਤੇ
ਜਾ ਲਿਆ ਉਹ ਪਤੰਗ। ਠੀਕ ਹੈ ਯਾਰ, ਤੈਨੂੰ ਉਡਾਉਣਾ ਨਹੀਂ ਆਉਂਦਾ।
ਕੰਨੀ ਗਲਤ ਪਾਈ ਵੀ।
ਖੜਦਾ ਮੈਨੂੰ ਇਹ ਕੰਮ ਦੇ ਟਰਾਈ ਤੇ ਤੇ ਨਹੀਂ ਉੜਨਾ ਹੈ। ਲੈ ਇਹਨੂੰ ਕਹਾ ਵਾ, ਇਹਨੂੰ ਕੈਂਸਰ ਹੈ। ਕਾਹਦੇ ਕੈਨੇਡਾ ਵਾਲਾ ਕਿਆ ਬਾਹਰ ਤੇ ਬਣ ਕੇ ਆਇਆ। ਦੇਖੋ ਜੀ ਪਤੰਗ ਬੇਕਾਰ ਹੈ। ਚੱਲ ਲਿਆ ਫਿਰ ਪਤੰਗ, ਹੋ ਗਿਆ ਜੀ ਪਤੰਗ ਲੈਣ। ਕੁਛ ਨਹੀਂ ਹੈ ਜ਼ਿੰਦਗੀ ਬਾਬਿਓ।
ਇੰਨੀ ਵਧੀਆ ਦਿਖਦੀ।
ਉਹ ਟਰੈਕਟਰ ਲਾ ਨਵਾਂ ਨਵਾਂ।
ਅੱਜ ਬਾਬਿਓ ਸਾਡੇ ਘਰਾਂ ਲੋਹੜੀ, ਤੁਹਾਡੇ ਹੈਗੀ ਕਿ ਨਹੀਂ ਦੱਸਿਓ ਜ਼ਰੂਰ ਕਮੈਂਟਾਂ 'ਚ। ਸਾਡੇ ਤਾਂ ਹੈਗੀ ਹੈ। ਆ ਮਿੱਤਰੋ ਮੈਂ ਅੜਾਇਆ, ਉਹ ਦੇਖ ਦਿਖਾ ਉੱਧਰ ਇਹਨਾਂ ਦੇ ਕਿੱਥੇ ਹੋ ਗਿਆ ਮਿੱਤਰੋ, ਮੈਨੂੰ ਇਹ ਕਰਨਾ ਪਿਆ ਕੰਮ। ਫੈਬਰੇ ਦਾ ਪਤੰਗ ਪਾੜ ਲਿਆ, ਪਤੰਗ ਦਿਖਾਓ ਇਹਨਾਂ ਦਾ। ਚੋਜੋ ਹਾਣੀ ਸਿੰਘ। ਮਿੱਤਰੋ ਉਡਾ ਤੇ ਪਤੰਗ ਮੈਂ, ਉਹ ਦੇਖੋ ਥੱਲੇ ਆ ਗਿਆ ਤਾਂ।
ਉਹ ਉੱਪਰ ਆ ਗਿਆ ਜਮੀ। ਮੇਰੇ ਗੱਟੂ ਫੜ। ਅੱਛਾ, ਆਹੀ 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 ਆਹੀ।
ਰਗੜਨੇ ਨੂੰ ਲਿਆ। ਬਲੌਗਰ ਸਾਹਿਬ।
ਆਹੀ ਆਹੀ।
ਉਹ ਅੰਦਰ ਟਰੰਕ ਜਿਹੇ 'ਚ ਪਈ ਹੋਣੀ।
ਮੇਰੇ ਅੰਬਰਤੀ ਵਰਗੇ ਬਣ ਜਾਓ ਯਾਰ। ਤੜਕੇ ਉੱਠ ਕੇ ਨਹਾ ਲੈਂਦਾ ਮੇਰਾ ਅੰਬਰਤੀ, ਤੜਕੇ ਉੱਠ ਕੇ ਸਾਰੇ ਕੰਮ ਕਰ ਲੈਂਦਾ, ਕੋਈ ਵਹਿਮ ਚ ਨਹੀਂ, ਕੋਈ ਭਰਮ ਚ ਨਹੀਂ। ਕੌਣ ਹੈ ਮੇਰਾ ਅੰਬਰਤੀ?
ਬਾਪੇ ਇੰਨੀ ਚਣਾਈ ਵੀ ਕਰੀ ਜਾਂਦਾ, ਪੋਪਲ ਪੋਪਲੀਆਂ ਲਾ ਕੇ ਪਰਾਂਗਾ ਨਹੀਂ ਜਸਵਿੰਦਰ।
ਲੋਹੀ ਦੀ ਬੁੱਕਲ ਮਾਰੀ ਹੋ ਗਈ ਗਿੱਲੀ, ਨਖਰੋ ਨਹੀਂ ਪੈਂਦੀ ਆ ਤਰੇਲ ਕਿਣ ਮਿਣ ਬੱਲੀਏ।
ਜੋ ਦੋ ਰੁਪਏ ਕੋਈ।